ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਆਪਾਂ ਜਿਹੜੀ ਲੀਹੋਸਿਨ ਤੇ ਚਮਤਕਾਰ, ਜੋ ਕਿ ਇੱਕ ਗਰੋਥ ਪ੍ਰਮੋਟਰ ਹੈ, ਜਿਹੜਾ ਕਿ ਕਣਕ ਦੇ ਵਿੱਚ ਕੱਦ ਰੋਕਣ ਲਈ ਕੰਮ ਕਰਦਾ, ਉਹਦੀ ਸਪਰੇਅ ਆਪਾਂ ਨੂੰ ਡੀ ਵੀ ਡਬਲਯੂ ਵੈਰਾਈਟੀਆਂ ਦੇ ਉੱਪਰ ਕਰਨੀ ਚਾਹੀਦੀ ਹੈ ਜਾਂ ਨਾ, ਕੀ ਉਹਦੇ ਨਾਲ ਆਪਣਾ ਝਾੜ ਵੱਧ ਸਕਦਾ ਸਪਰੇਅ ਕਰਨ ਨਾਲ, ਕਿ ਝਾੜ ਵੱਧਦਾ ਜਾਂ ਨਹੀਂ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕਰਦੇ ਹਾਂ। ਤੇ ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ, ਬੈਲ ਵਾਲਾ ਬਟਨ ਨਪਾ ਕੇ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਬਾਈ ਜੀ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਕੁਝ ਸਾਲਾਂ ਤੋਂ ਜਦੋਂ ਤੋਂ ਡੀ ਵੀ ਡਬਲਯੂ ਵੈਰਾਈਟੀਆਂ ਰਿਲੀਜ਼ ਹੋਈਆਂ, ਯਾਨੀ ਕਿ ਪਹਿਲੀ ਵਾਰ ਡੀ ਵੀ ਡਬਲਯੂ ਇੱਕ ਸੌ ਸਤਾਸੀ ਵੈਰਾਈਟੀ ਜਦੋਂ ਰਿਲੀਜ਼ ਹੋਈ, ਤਾਂ ਉਹਦੇ ਨਾਲ ਹੀ ਇੱਕ ਯੂਨੀਵਰਸਿਟੀ ਨੇ ਮਤਲਬ ਵੀ ਡੀ ਵੀ ਡਬਲਯੂ ਵੈਰਾਈਟੀ ਬੀਜ ਦੇ ਨਾਲ ਹੀ ਇੱਕ ਰਿਕਮੈਂਡੇਸ਼ਨ ਕਰਤੀ ਸੀ ਕਿ ਤੁਸੀਂ ਜੇ ਕਣਕ ਦੇ ਉੱਪਰ ਲੂਈਸਨ, ਲੀਹੋਸਿਨ ਜਾਂ ਫਿਰ ਚਮਤਕਾਰ, ਜੋ ਕਿ ਸਪਰੇਅ ਹੈ, ਇੱਕ ਗਰੋਥ ਰੈਗੂਲੇਟਰ ਹੈ ਜੋ ਕਿ ਕੱਦ ਰੋਕਣ ਦਾ ਕੰਮ ਕਰਦਾ ਹੈ, ਜੇ ਇਹ ਸਪਰੇਅ ਨਹੀਂ ਕਰੋਗੇ ਤਾਂ ਤੁਹਾਡੇ ਝਾੜ ਦੇ ਵਿੱਚ ਬਹੁਤ ਜ਼ਿਆਦਾ ਗਿਰਾਵਟ ਆਊਗੀ। ਪਰ ਇਸ ਚੀਜ਼ ਤੋਂ ਸੁਣ ਕੇ ਜ਼ਿਮੀਂਦਾਰਾਂ ਨੇ ਹੁਣ ਨਵਾਂ ਕੰਮ ਚਲਾ ਲਿਆ ਨਾਲ ਕਿ ਇਹ ਜਿਹੜਾ ਗਰੋਥ ਪ੍ਰਮੋਟਰ ਹੈ ਡੀ ਵੀ ਡਬਲਯੂ ਵੈਰਾਈਟੀਆਂ ਲਈ ਰਿਕਮੈਂਡੇਸ਼ਨ ਕੀਤਾ ਗਿਆ ਸੀ, ਬਟ ਕਈ ਜ਼ਿਮੀਂਦਾਰ ਮੈਸੇਜ ਵੀ ਕਰ ਰਹੇ ਆ, ਕਾਲ ਵੀ ਕਰਕੇ ਵੀ ਕੀ ਅਸੀਂ ਤੀਹ ਛਿਆਸੀ ਵੀ ਸਾਡੀ ਕਣਕ ਫੁਟਾਰ ਨਹੀਂ ਕਰ ਰਹੀ, ਕੀ ਅਸੀਂ ਤੀਹ ਛਿਆਸੀ ਜਾਂ ਉਨੱਤੀ ਸਤਾਹਠ ਵਰਗੀਆਂ ਵੈਰਾਈਟੀਆਂ 'ਤੇ ਵੀ ਇਹਦੀ ਵਰਤੋਂ ਕਰਨ ਲੱਗੇ ਹੋਏ ਆ ਕਈ ਜ਼ਿਮੀਂਦਾਰ, ਕਿਉਂਕਿ ਇਹਦੇ ਵਿੱਚ ਜ਼ਿਮੀਂਦਾਰ ਦਾ ਕਹਿਣਾ ਹੈ ਜਾਂ ਦੁਕਾਨਦਾਰ ਜਿਹੜਾ ਸੇਲ ਕਰਦਾ ਉਹਨਾਂ ਦਾ ਕਹਿਣਾ ਕਿ ਇਹਦੇ ਨਾਲ ਝਾੜ ਵੱਧਦਾ, ਵੀ ਜੇ ਤੁਹਾਡੀ ਕਣਕ ਦੇ ਉੱਪਰ ਤੁਸੀਂ ਇਹਦੀ ਸਪਰੇਅ ਹੋ ਗਈ ਤਾਂ ਇਹਦੇ ਨਾਲ ਤੁਹਾਡਾ ਝਾੜ ਵਧੂਗਾ, ਕੀ ਕਣਕ ਨੇ ਫੁਟਾਰਾ ਕਰਨਾ ਸ਼ੁਰੂ ਕਰ ਦਿੰਦਾ। ਤਾਂ ਇਹ ਸਿਰਫ ਇੱਕ ਆਪਣੇ ਵਹਿਮ ਪਾਲੇ ਹੋਏ ਆ ਮਨ ਦੇ ਵਿੱਚ, ਇਹ ਇੱਦਾਂ ਦੀ ਕੋਈ ਗੱਲ ਨਹੀਂ। ਜੇ ਤੁਸੀਂ ਕਣਕ ਦੇ ਉੱਪਰ ਚਾਹੇ ਲੀਹੋਸਿਨ ਜਾਂ ਚਮਤਕਾਰ ਦਾ ਸਪਰੇਅ ਕਰੋ ਜਾਂ ਨਾ ਕਰੋ, ਇਹਦਾ ਝਾੜ ਨਾਲ ਕੋਈ ਮਤਲਬ ਨਹੀਂ। ਤਾਂ ਹੁਣ ਗੱਲ ਕਰੀਏ ਇਹਦਾ ਕੰਮ ਕੀ ਆਉਂਦਾ ਇਹ। ਪਹਿਲੀ ਗੱਲ ਤਾਂ ਇਹਦਾ ਆਪਾਂ ਨੂੰ ਸਹੀ ਟਾਈਮ ਟੇਬਲ ਨਹੀਂ ਪਤਾ ਕਦੋਂ ਕਰਨਾ, ਕਿਵੇਂ ਕਰਨਾ। ਤਾਂ ਇਹਦਾ ਕੰਮ ਕੀ ਹੈ, ਕਣਕ ਜਿਹੜੀ ਡੀ ਵੀ ਡਬਲਯੂ ਵੈਰਾਈਟੀਆਂ ਸੀ ਇਹਨਾਂ ਦੀ ਥੋੜ੍ਹੀ ਜਿਹੀ ਹਾਈਟ ਜ਼ਿਆਦਾ ਹੈ ਆਮ ਕਣਕਾਂ ਦੇ ਨਾਲੋਂ। ਉਹ ਜ਼ਿਆਦਾ ਹੋਣ ਦਾ ਕਾਰਨ ਕੀ ਹੈ, ਜ਼ਿਮੀਂਦਾਰ ਯੂਰੀਆ ਦੀ ਵਰਤੋਂ ਵੱਧ ਕਰਦਾ ਅਤੇ ਨਾਲ ਹੀ ਕੋਈ ਨਾ ਕੋਈ ਮੰਨ ਲਓ ਵੀ ਯੂਰੀਆ ਵਗੈਰਾ ਜ਼ਿਆਦਾ ਪਾਉਣ ਕਰਕੇ ਕਣਕ ਦੀ ਹਾਈਟ ਹੋ ਜਾਂਦੀ ਸੀ ਅਤੇ ਉਹਦੇ ਵਿੱਚ ਡਿੱਗਣ ਦੀ ਸਮੱਸਿਆ ਹੁੰਦੀ ਸੀ। ਡੀ ਵੀ ਡਬਲਿਊ ਇੱਕ ਸੌ ਸਤਾਸੀ ਦੀ ਜ਼ਿਆਦਾ ਸਮੱਸਿਆ ਇਹ ਡਿੱਗਣ ਦੀ। ਤਾਂ ਉਸ ਦੇ ਧਿਆਨ ਦੇ ਵਿੱਚ ਰੱਖਦੇ ਹੋਏ ਤਾਂ ਇਸ ਦੇ ਲਈ ਸਿਫਾਰਸ਼ ਕੀਤੀ ਗਈ ਸੀ ਲੀਹੋਸਿਨ ਅਤੇ ਨਾਲ ਹੀ ਚਮਤਕਾਰ। ਪਰ ਜ਼ਿਮੀਂਦਾਰਾਂ ਨੇ, ਜਿਹੜੇ ਸੂਝਵਾਨ ਜ਼ਿਮੀਂਦਾਰ ਖੇਤੀ ਕਰਦੇ, ਖੇਤੀ ਮਾਹਰ ਨੇ, ਉਹਨਾਂ ਨੇ ਇਹਦਾ ਰਿਜ਼ਲਟ ਕੱਢ ਕੇ ਵੇਖਿਆ ਕਿ ਇਹਦਾ ਕੋਈ ਫਰਕ ਨਹੀਂ ਪੈਂਦਾ ਝਾੜ ਦੇ ਉੱਪਰ ਜੇ ਆਪਾਂ ਲੀਹੋਸਿਨ ਜਾਂ ਚਮਤਕਾਰ ਨਹੀਂ ਕਰਾਂਗੇ। ਇਹ ਇੱਕ ਗਰੋਥ ਪ੍ਰਮੋਟਰ ਆ, ਯਾਨੀ ਕਿ ਗਰੋਥ ਪ੍ਰਮੋਟਰ ਕਈ ਚੀਜ਼ ਕਈ ਪ੍ਰਕਾਰ ਦੇ ਹੁੰਦੇ, ਜਿਹੜੇ ਗਰੋਥ ਰੈਗੂਲੇਟਰ ਹੁੰਦੇ ਆ, ਯਾਨੀ ਕਿ ਕਈ ਤਾਂ ਫੁਟਾਰ ਕਰਾਉਣ ਲਈ ਹੁੰਦੇ, ਕੱਦ ਰੋਕਣ ਲਈ ਆ, ਤਾਂ ਜੋ ਕਿ ਉਸਦਾ ਇਹਦਾ ਕੋਈ ਕੰਮ ਨਹੀਂ ਹੈਗਾ ਕਣਕ ਦੇ ਵਿੱਚ, ਵੇਸਟ ਦਾ ਖਰਚਾ ਹੈ। ਕਿਉਂਕਿ ਇੱਕ ਸੌ ਸਤਾਸੀ ਵਰਗੀ ਡਰਾਈ ਵਰਾਇਟੀ ਹੈ, ਜੇ ਇਹਨੂੰ ਤੁਸੀਂ ਡਿੱਗਣ ਤੋਂ ਬਚਾਉਣਾ, ਉਹਦੇ ਲਈ ਤੁਸੀਂ ਦੋ ਤਿੰਨ ਚੀਜ਼ਾਂ ਪਹਿਲਾਂ ਹੀ ਧਿਆਨ 'ਚ ਰੱਖਣੀਆਂ ਸੀ। ਯਾਨੀ ਕਿ ਜਦੋਂ ਬੀਜ ਦੀ ਬਿਜਾਈ ਕੀਤੀ ਆਪਾਂ, ਉਸ ਟਾਈਮ ਡੀ ਵੀ ਡਬਲਿਊ ਵਰਾਇਟੀ ਨੂੰ ਵਾਹ ਕੇ ਨਾ ਬੀਜੋ ਜ਼ਿਆਦਾ, ਅਤੇ ਜੇ ਵਾਹ ਕੇ ਬੀਜ ਵੀ ਲਈ ਤਾਂ ਉਹਦੀ ਬੀਜ ਦੀ ਮਾਤਰਾ ਘੱਟ ਰੱਖੋ। ਨੰਬਰ ਦੋ 'ਤੇ ਜੇ ਤੁਸੀਂ ਸੁਪਰ ਸੀਡਰ ਨਾਲ ਬੀਜੀ ਸੀ ਤਾਂ ਵੀ ਜ਼ਿਮੀਂਦਾਰ ਪੰਜਾਹ, ਪਚਵੰਜਾ ਕਿਲੋ, ਸੱਠ ਕਿਲੋ ਤੱਕ ਬੀਜ ਪਾ ਰਿਹਾ ਵੀ ਸੁਪਰ ਸੀਡਰ ਵਾਲੀ ਦੇ ਵਿੱਚ ਕਣਕ ਘੱਟ ਉੱਗਦੀ ਆ। ਜੇ ਹੁਣ ਤੁਸੀਂ ਉਹਦੇ ਵਿੱਚ ਬੀਜ ਪੰਜਾਹ, ਪਚਵੰਜਾ ਜਾਂ ਸੱਠ ਕਿਲੋ ਪਾ ਚੁੱਕੇ ਹੋ ਸੱਠ ਕਿਲੋ ਦੇ ਘਰਾਂ ਦੇ ਵਿੱਚ, ਅਤੇ ਉਸ ਦੇ ਉੱਪਰ ਤੁਸੀਂ ਚਾਹੇ ਲੀਹੋਸਿਨ ਚਾਹੇ ਚਮਤਕਾਰ ਕਰੋ ਚਾਹੇ ਨਾ ਕਰੋ, ਉਹਨੂੰ ਡਿੱਗਣ ਤੋਂ ਕੋਈ ਨਹੀਂ ਰੋਕ ਸਕਦਾ ਜੇ ਮੌਸਮ ਖਰਾਬ ਹੋ ਗਿਆ ਐਂਡ ਦੇ ਵਿੱਚ। ਤਾਂ ਇਹਦਾ ਕੰਮ ਕੀ ਹੈ ਲੀਹੋਸਿਨ ਅਤੇ ਚਮਤਕਾਰ ਦਾ? ਦੋਨੋਂ ਸੇਮ ਸਾਲਟ ਹੈ। ਜ਼ਿਆਦਾਤਰ ਜਦੋਂ ਪਹਿਲੀ ਵਾਰ ਰਿਕਮੈਂਡੇਸ਼ਨ ਹੋਈ ਸੀ ਤਾਂ ਉਦੋਂ ਇਹਨਾਂ ਦੋਨਾਂ ਕੰਪਨੀਆਂ ਬਾਰੇ ਬੋਲਿਆ ਗਿਆ ਸੀ, ਜਾਂ ਲੀਹੋਸਿਨ ਕਰ ਲਓ ਜਾਂ ਚਮਤਕਾਰ। ਅਬ ਮੈਂ ਆਪਦੇ ਖੇਤ ਦੇ ਵਿੱਚ ਵੈਸੇ ਹੁਣ ਇਸ ਸਾਲ ਤਾਂ ਇੱਕ ਸੌ ਸਤਾਸੀ ਲਾਈ ਨਹੀਂ, ਤਿੰਨ ਸਾਲ ਦੋ ਸਾਲ ਪਹਿਲਾਂ ਜਦੋਂ ਵਰਾਇਟੀ ਰਿਲੀਜ਼ ਹੋਈ ਸੀ ਉਦੋਂ ਲਾ ਕੇ ਇਹਦੇ ਉੱਪਰ ਸਪਰੇਅ ਕਰਕੇ ਵੇਖੀ, ਮੈਨੂੰ ਕੋਈ ਵੀ ਰਿਜ਼ਲਟ ਨਹੀਂ ਮਿਲਿਆ, ਕੋਈ ਝਾੜ ਦਾ ਫਰਕ ਨਹੀਂ ਸੀ ਅਤੇ ਕੁਛ ਵੀ ਫਰਕ ਨਹੀਂ ਸੀ। ਅਤੇ ਉਸ ਦਾ ਮਤਲਬ, ਇਹਦਾ ਅਸਲ ਸਪਰੇਅ ਕਰਨ ਦਾ ਮਤਲਬ ਕੀ ਆ, ਜਦੋਂ ਕਣਕ ਪਹਿਲੀ ਗੰਢ ਤੋਂ ਦੂਸਰੀ ਗੰਢ ਬਣਾਉਣਾ ਸ਼ੁਰੂ ਕਰਦੀ ਆ, ਉਸ ਦੇ ਵਿੱਚ ਵਿਚਾਲੇ ਜਿਹੜਾ ਸਮਾਂ ਚੱਲਦਾ, ਉਸ ਟਾਈਮ ਆਪਾਂ ਇਹ ਸਪਰੇਅ ਦੀ ਵਰਤੋਂ ਕਰ ਸਕਦੇ ਹਾਂ। ਉਹਦਾ ਕੰਮ ਕੀ ਹੈ, ਜਿਹੜੇ ਗੰਢਾਂ ਦਾ ਗੈਪ ਘਟਾਉਂਦੀ ਆ ਇਹ, ਮਤਲਬ ਵੀ ਜਿਹੜੀ ਗੰਢਾਂ ਦਾ ਗੈਪ ਵੱਧਦਾ ਉਹਨੂੰ ਘੱਟ ਕਰਦੀ ਆ। ਤਾਂ ਹੁਣ ਜ਼ਿਮੀਂਦਾਰ ਕਦੋਂ ਕਰਦੇ ਆ? ਜਾਂ ਤਾਂ ਛੋਟੀ ਕਣਕ ਦੀ ਕਰ ਦਿੰਦੇ ਜਦੋਂ ਪਹਿਲੀ ਗੰਢ ਵੀ ਨਹੀਂ ਬਣਦੀ, ਜਾਂ ਜਦੋਂ ਦੋਨੇ ਗੰਢਾਂ ਬਣ ਗਈਆਂ ਉਸ ਤੋਂ ਬਾਅਦ ਕਰਦੇ ਆ, ਤਾਂ ਉਹਦਾ ਕੋਈ ਬਹੁਤਾ ਜ਼ਿਆਦਾ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ, ਐਕਸਟਰਾ ਆਪਣੇ ਖਰਚਾ ਵੱਧ ਜਾਂਦਾ।
ਤਾਂ ਖਰਚਾ ਤਾਂ ਇਸ ਸਾਲ ਉੱਦਾਂ ਹੀ ਜ਼ਿਮੀਂਦਾਰਾਂ ਦਾ ਬਹੁਤ ਜ਼ਿਆਦਾ ਵੱਧ ਚੁੱਕਿਆ, ਕਿਉਂਕਿ ਅੱਗ ਨਾ ਲਾਉਣ ਕਰਕੇ ਸੁਪਰ ਸੀਡਰ ਨਾਲ ਜੋ ਬਿਜਾਈ ਹੋਈ ਉਹਦੇ ਵਿੱਚ ਡੀਜ਼ਲ ਦੀ ਖਪਤ ਜ਼ਿਆਦਾ ਹੋਈ, ਡੀਜ਼ਲ ਜ਼ਿਆਦਾ ਮੱਚਿਆ ਅਤੇ ਨਾਲ ਹੀ ਉਸ ਤੋਂ ਬਾਅਦ ਜਿਵੇਂ ਹੀ ਕਣਕਾਂ ਉੱਗੀਆਂ ਅਤੇ ਗੁਲਾਬੀ ਸੁੰਡੀ ਦਾ ਅਟੈਕ ਹੋਣ ਕਰਕੇ ਉਹਦੇ ਵਿੱਚ ਕਲੋਰੋ ਜਾਂ ਕੋਈ ਦਾਣੇਦਾਰ ਜ਼ਹਿਰ ਹੋਰ ਪਤਾ ਨਹੀਂ ਕੀ ਕੁਛ ਪਵਾਇਆ ਜ਼ਿਮੀਂਦਾਰਾਂ ਤੋਂ। ਕਿਉਂਕਿ ਜਿਹੜਾ ਵਪਾਰੀ ਮੰਨ ਲਓ ਵੀ ਜੋ ਦੁਕਾਨਦਾਰ ਹੈ, ਉਹਨਾਂ ਨੇ ਤੁਹਾਨੂੰ ਡਰਾਉਣਾ, ਡਰਾ ਕੇ ਤੁਹਾਡੇ ਤੋਂ ਪੈਸਾ ਵਸੂਲਣਾ। ਤਾਂ ਇਹ ਚੀਜ਼ ਤੁਸੀਂ ਧਿਆਨ 'ਚ ਵੇਖਣੀ ਹੈ ਵੀ ਤੁਹਾਨੂੰ ਫਾਇਦਾ ਜਾਂ ਨਹੀਂ, ਨੁਕਸਾਨ ਹੋ ਰਿਹਾ। ਹੁਣ ਜਿੰਨਾ ਵਿਚਾਰਿਆਂ ਦੇ ਖੇਤ ਖਤਮ ਹੋ ਗਏ ਸੀ ਸੁੰਡੀ ਨਾਲ, ਉਹ ਤਾਂ ਚਲੋ ਵੀ ਮਜਬੂਰੀਆਂ ਦੇ ਵਿੱਚ ਉਹਨਾਂ ਨੂੰ ਕਲੋਰੋ ਜਾਂ ਕੋਈ ਵੀ ਪ੍ਰੋਡਕਟ ਪਾਉਣਾ ਪਿਆ ਖੇਤਾਂ ਦੇ ਵਿੱਚ। ਤਾਂ ਕਈ ਜ਼ਿਮੀਂਦਾਰ ਸਿਰਫ ਡਰ ਦੇ ਵਿੱਚ ਹੀ ਕਲੋਰੋ ਜਾਂ ਕੋਈ ਹੋਰ ਪ੍ਰਕਾਰ ਦੀਆਂ ਸਪਰੇਆਂ ਸੁੰਡੀ ਨੂੰ ਮਾਰਨ ਲਈ, ਖੇਤਾਂ ਦੇ ਵਿੱਚ ਸੁੰਡੀ ਵੀ ਹੈ ਨਹੀਂ ਸੀ, ਉਹਨਾਂ ਨੂੰ ਮਾਰਨ ਲਈ ਫੇਰ ਵੀ ਕੋਈ ਨਾ ਕੋਈ ਸਪਰੇਅ ਉਹਨਾਂ ਨੇ ਜ਼ਰੂਰ ਕੀਤੀ। ਤਾਂ ਤੁਹਾਡਾ ਪੰਜ ਚਾਰ ਸੌ ਰੁਪਈਆ ਖਰਚ ਤਾਂ ਐਕਸਟਰਾ ਉਹਦੀ ਹੋ ਗਿਆ। ਤਾਂ ਹੁਣ ਜੇ ਤੁਸੀਂ ਸੋਚੋਗੇ ਵੀ ਅਸੀਂ ਡੀ ਵੀ ਡਬਲਯੂ ਇੱਕ ਸੌ ਸਤਾਸੀ ਜਾਂ ਦੋ ਸੌ ਬਾਈ ਜਾਂ ਕੋਈ ਵੀ ਵੈਰਾਈਟੀ ਡੀ ਵੀ ਡਬਲਯੂ ਵਾਲਿਆਂ ਦੀ ਇਹ ਲਾਈ ਹੈ ਵੀ ਇਹਨੂੰ ਅਸੀਂ ਡਿੱਗਣ ਤੋਂ ਬਚਾ ਸਕਦੇ ਹਾਂ, ਉਹਦੇ ਲਈ ਲੂਈਸਨ, ਲੀਹੋਸਿਨ ਜਾਂ ਚਮਤਕਾਰ ਵੀ ਐਵੇਂ ਦੀ ਸਪਰੇਅ ਦਾ ਕੋਈ ਸਹਾਰਾ ਲੈ ਕੇ, ਫੰਗੀਸਾਈਡ ਹੈ ਜੋ ਇਹ ਗਰੋਥ ਰੈਗੂਲੇਟਰ ਹੈ, ਵੀ ਇਹਦਾ ਸਹਾਰਾ ਲੈ ਕੇ ਆਪਾਂ ਕਣਕ ਨੂੰ ਡਿੱਗਣੋਂ ਬਚਾ ਸਕਦੇ ਹਾਂ। ਤਾਂ ਇਹ ਕੋਈ ਇਸ ਦਵਾਈ ਦਾ ਇੱਕ ਪਰਸੈਂਟ ਵੀ ਰਿਜ਼ਲਟ ਨਹੀਂ ਹੈਗਾ, ਤਾਂ ਇਹ 'ਤੇ ਖਰਚਾ ਨਾ ਕਰੋ ਤੁਸੀਂ ਵੇਸਟ। ਇਹਦੇ ਨਾਲੋਂ ਕੋਈ ਜੇ ਤੁਹਾਡੀ ਕਣਕ ਦੇ ਵਿੱਚ ਕੋਈ ਕਮੀ ਲੱਗਦੀ ਹੈ ਤੁਹਾਨੂੰ, ਕੋਈ ਐਨ ਪੀ ਕੇ ਵਗੈਰਾ ਕਰ ਸਕਦੇ ਹੋ ਜੇ ਕੋਈ ਲੱਗਦੀ ਆ। ਤਾਂ ਇਹ ਚੀਜ਼ ਜ਼ਰੂਰੀ ਨਹੀਂ ਕਿ ਤੁਹਾਡੀ ਕਣਕ ਪੀਲੀ ਪੈ ਗਈ ਤਾਂ ਤੁਸੀਂ ਐਨ ਪੀ ਕੇ ਜਾਂ ਮੈਗਨੀਜ਼ ਦੀ ਸਪਰੇਅ ਨਹੀਂ ਕਰੋਗੇ ਵੀ ਉਹ ਸੈੱਟ ਨਹੀਂ ਹੋਣੀ। ਉਹ ਮੌਸਮ ਨਾਲ ਹੌਲੀ ਹੌਲੀ ਸੈੱਟ ਹੋਣੀ ਆ। ਜੇ ਤੁਸੀਂ ਸਪਰੇਅ ਵਗੈਰਾ ਕਰ ਦੋਗੇ ਤਾਂ ਛੇਤੀ ਹੋ ਜਾਣੀ ਆ। ਉਹੀ ਜ਼ਖਮ ਵਾਲਾ ਗੱਲ ਆ, ਜੇ ਆਪਣੇ ਸਰੀਰ 'ਤੇ ਕੋਈ ਜ਼ਖਮ ਹੋ ਗਿਆ, ਭਰ ਉਹਨੇ ਉੱਦਾਂ ਵੀ ਜਾਣਾ, ਜੇ ਕੋਈ ਮੱਲਮ ਪੱਟੀ ਕਰ ਲਾਂਗੇ ਤਾਂ ਕੋਈ ਪੰਜ ਚਾਰ ਦਿਨ ਪਹਿਲਾਂ ਭਰ ਜੂਗਾ। ਤਾਂ ਉਹੀ ਚੀਜ਼ ਹੈ, ਇਸ ਕਰਕੇ ਫਾਲਤੂ ਖਰਚੇ ਤੋਂ ਬਚੋ। ਜਿੰਨਾ ਤੁਸੀਂ ਖਰਚ ਘਟਾ ਲਓਗੇ ਉਨਾ ਹੀ ਤੁਹਾਡਾ ਖੇਤੀ ਦੇ ਵਿੱਚ ਆਮਦਨ ਵੱਧ ਜੂਗੀ। ਤਾਂ ਇੱਕ ਵਾਰ ਫੇਰ ਤੋਂ ਦੱਸਣ ਜਾ ਰਿਹਾ ਕਿ ਇਹਨਾਂ ਸਪਰੇਆਂ ਨੂੰ ਕਰਨ 'ਤੇ ਵੇਸਟ ਟਾਈਮ, ਟਾਈਮ ਵੇਸਟ ਹੈ, ਫਾਲਤੂ ਖਰਚਾ ਹੈ। ਝਾੜ ਇਹ ਇੱਕ ਪਰਸੈਂਟ ਨਹੀਂ ਵਧਾਉਂਦੀਆਂ, ਨਾ ਕੋਈ ਫੁਟਾਰ ਵਧਾਉਣ। ਐਵੇਂ ਕਿਸੇ ਦੇ ਦੁਕਾਨਦਾਰ ਦੇ ਜਾਂ ਕਿਸੇ ਦੇ ਵੀ ਪਿੱਛੇ ਲਾ ਕੇ ਇਹ ਸਾਲਟ ਕਣਕ ਦੇ ਉੱਪਰ ਨਾ ਕਰਿਓ। ਤਾਂ ਬਾਕੀ ਲਗਭਗ ਕਣਕਾਂ ਹੁਣ ਪੰਜਾਹ ਦਿਨ ਕੰਪਲੀਟ ਹੋ ਚੁੱਕੀਆਂ ਨੇ, ਜੋ ਅਗੇਤੀ ਬਿਜਾਈ ਹੋਈ ਆ, ਮੰਨ ਲਓ ਵੀ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਜੋ ਬਿਜਾਈ ਹੋਈ ਆ, ਉਹ ਲਗਭਗ ਕਣਕਾਂ ਹੁਣ ਪੰਜਾਹ ਕੁ ਦਿਨਾਂ ਦੀਆਂ ਹੋ ਚੁੱਕੀਆਂ। ਤਾਂ ਤੁਸੀਂ ਆਪਣੀ ਯੂਰੀਆ ਵਗੈਰਾ ਕੰਪਲੀਟ ਕਰੋ ਅਤੇ ਪਾਣੀ ਬਾਰੇ ਸੋਚੋ। ਬਾਕੀ ਮੌਸਮ ਹੁਣ ਚੰਗਾ ਹੋਇਆ, ਠੰਡ ਹੋਈ ਆ ਅਤੇ ਇਹਦੇ ਨਾਲ ਕੁਝ ਨਾ ਕੁਝ ਆਪਣੇ ਕਣਕਾਂ ਨੇ ਆਪਣੇ ਆਪ ਫੁਟਾ, ਜੋ ਵੀ ਕਣਕ ਰੁਕੀ ਖੜ੍ਹੀ ਸੀ ਉਹਨੇ ਹੁਣ ਆਪਣੇ ਆਪ ਸਾਰੀ ਫੁਟਾਰ ਕਰ ਲੈਣੀ ਆ, ਕਿਉਂਕਿ ਮੌਸਮ ਕਣਕ ਜੋ ਠੰਡ ਭਾਲਦੇ ਆ, ਠੰਡ ਵਧੀਆ ਹੋ ਗਈ। ਤਾਂ ਠੰਡ ਹੋਣ ਦੇ ਬਾਵਜੂਦ ਆਪਣੇ ਆਪ ਜੋ ਵੀ ਆਪਾਂ ਕਣਕ ਨੂੰ ਯੂਰੀਆ ਜਾਂ ਕੋਈ ਵੀ ਖੁਰਾਕੀ ਤੱਤ ਪਾਏ ਆ, ਉਹਨਾਂ ਨਾਲ ਹੁਣ ਕਣਕ ਆਪੇ ਸਾਰੀ ਫੁਟਾਰ ਕਰਕੇ ਤੇ ਚੰਗੇ ਵਾਧੇ ਵੱਲ ਵਧ ਰਹੀ ਹੈ। ਤਾਂ ਉਮੀਦ ਕਰਦਾ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵੀਡੀਓ 'ਚ।